ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੇ 2.5 ਸਾਲਾਂ ਤੋਂ ਭਗਵੰਤ ਮਾਨ ਸਰਕਾਰ ਨੇ ਕੋਸ਼ਿਸ਼ ਕੀਤੀ ਹੈ, ਸਾਡੇ ਗਵਰਨੈਂਸ ਰਿਫਾਰਮਸ ਡਿਪਾਰਟਮੈਂਟ ਨੇ, ਕਿ ਲੋਕਾਂ ਨੂੰ ਘਰ ਬੈਠਿਆਂ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾਣ, ਤਾਂ ਕਿ ਲੋਕਾਂ ਦੀ ਖੱਜਲ ਖੁਆਰੀ, ਉਹਨਾਂ ਦੇ ਬਾਰ-ਬਾਰ ਜਿਹੜੇ ਕੋਈ ਚੱਕਰ ਲੱਗਦੇ ਨੇ ਜਾਂ ਕਰਪਸ਼ਨ ਤਾਂ ਹੀ ਖਤਮ ਕੀਤੀ ਜਾ ਸਕਦੀ ਹੈ ਜੇ ਟਰਾਂਸਪੇਰੈਂਟ ਤੇ ਅਕਾਊਂਟੇਬਲ ਤਰੀਕੇ ਦੇ ਨਾਲ ਲੋਕਾਂ ਨੂੰ ਘਰ ਬੈਠੇ ਉਹਨਾਂ ਦੇ ਕੰਮ ਨੇ ਜਿਹੜੇ ਉਹ ਹੋਣਗੇ। ਸੋ ਇਹਦੇ ਲਈ ਸੇਵਾ ਕੇਂਦਰ ਦੇ ਜ਼ਰੀਏ ਆਲਰੇਡੀ ਤਕਰੀਬਨ 538 ਦੇ ਕਰੀਬ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ ਔਰ ਸਮੇਂਬੱਧ ਤਰੀਕੇ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਪਿਛਲੇ ਸਮਿਆਂ ਦੇ ਵਿੱਚ ਅਸੀਂ ਇੱਕ ਉਪਰਾਲਾ ਕੀਤਾ ਕਿ ਜਿਹੜੇ ਲੋਕਾਂ ਦੇ ਸਰਟੀਫਿਕੇਟ ਨੇ, ਚਾਹੇ ਉਹ ਕੋਈ ਐਸਸੀ ਬੀਸੀ ਸਰਟੀਫਿਕੇਟ ਨੇ, ਇਨਕਮ ਸਰਟੀਫਿਕੇਟ ਨੇ, ਉਹਨਾਂ ਦੇ ਲਈ ਲੋਕਾਂ ਨੂੰ ਜਦੋਂ ਅਪਲਾਈ ਕਰਦੇ ਨੇ ਉਹ, ਤੇ ਉਹਨਾਂ ਪਟਵਾਰੀ ਨੇ ਰਿਪੋਰਟ ਕਰਨੀ ਹੁੰਦੀ ਹੈ। ਸੋ ਪਹਿਲਾਂ ਅਸੀਂ 6 ਮਹੀਨੇ ਪਹਿਲਾਂ ਇੱਕ ਉਪਰਾਲਾ ਕੀਤਾ ਕਿ ਸਾਰੇ ਦੇ ਸਾਰੇ ਪਟਵਾਰੀਆਂ ਨੂੰ ਅਸੀਂ ਔਨ ਬੋਰਡ ਕੀਤਾ। ਹੁਣ ਉਹਨਾਂ ਕੋਲੇ, ਪਟਵਾਰੀਆਂ ਕੋਲ ਰਿਪੋਰਟ ਦੇ ਲਈ ਐਪਲੀਕੇਸ਼ਨ ਜਾਂਦੀ ਹੈ ਤੇ ਬੱਝਵੇਂ ਸਮੇਂ ਦੇ ਵਿੱਚ ਉਹਦੇ ਉੱਪਰ ਰਿਪੋਰਟ ਕਰਦੇ ਨੇ। ਤਕਰੀਬਨ 8,65,000 ਜਿਹੜੀਆਂ ਐਪਲੀਕੇਸ਼ਨਸ ਨੇ ਉਹ ਪਟਵਾਰੀ ਉਹਨਾਂ ਨੂੰ ਆਨਲਾਈਨ ਡਿਸਪੋਜ਼ ਆਫ ਕਰ ਚੁੱਕੇ। ਪਰ ਅਗਲਾ ਸਟੈਪ ਉਹਨਾਂ ਦਾ ਹੁੰਦਾ ਸੀਗਾ ਕਿ ਪਟਵਾਰੀਆਂ ਨੇ ਸਰਪੰਚ ਤੋਂ, ਐਮਸੀ ਤੋਂ ਔਰ ਨੰਬਰਦਾਰ ਤੋਂ ਵੀ ਰਿਪੋਰਟ ਲੈਣੀ ਹੁੰਦੀ ਸੀਗੀ। ਹੁਣ ਅੱਜ ਅਸੀਂ ਇੱਕ ਹੋਰ ਸਟੈਪ ਅੱਗੇ ਵਧਦੇ ਹੋਏ ਉਪਰਾਲਾ ਕੀਤਾ ਕਿ ਪਟਵਾਰੀਆਂ ਤੋਂ ਸਰਪੰਚ, ਐਮਸੀ ਔਰ ਨੰਬਰਦਾਰ ਨੂੰ ਵੀ ਆਨਲਾਈਨ ਹੀ ਉਹਨਾਂ ਦੇ ਫੋਨ ਦੇ ਉੱਪਰ, WhatsApp ਦੇ ਉੱਪਰ ਵੈਰੀਫਿਕੇਸ਼ਨ ਵਾਸਤੇ ਜਾਏਗਾ ਤੇ ਲੋਕਾਂ ਨੂੰ ਨਾ ਸਰਪੰਚ ਕੋਲੇ, ਨਾ ਐਮਸੀ ਕੋਲੇ, ਨਾ ਪਟਵਾਰੀ ਕੋਲੇ ਔਰ ਨਾ ਹੀ ਨੰਬਰਦਾਰ ਕੋਲੇ ਜਾਣ ਦੀ ਲੋੜ ਨਹੀਂ ਹੈਗੀ। ਆਨਲਾਈਨ ਆਟੋਮੈਟਿਕਲੀ ਬੱਝਵੇਂ ਦਿਨਾਂ ਦੇ ਵਿੱਚ ਜਿਹੜੇ ਸਰਪੰਚ, ਐਮਸੀ ਔਰ ਨੰਬਰਦਾਰ ਉਹ ਰਿਪੋਰਟ ਕਰ ਦੇਣਗੇ, ਰਿਕਮੈਂਡ ਕਰ ਦੇਣਗੇ ਤੇ ਬੰਦੇ ਨੂੰ ਘਰ ਬੈਠੇ ਸਰਵਿਸ ਹੈ ਜਿਹੜੀ ਉਹ ਮਿਲ ਜੇਗੀ। ਇਹਦੇ ਵਾਸਤੇ ਤਕਰੀਬਨ 8000 ਸਰਪੰਚ ਨੇ ਜਿਹੜੇ ਉਹ ਆਲਰੇਡੀ ਔਨ ਬੋਰਡ ਹੋ ਚੁੱਕੇ ਨੇ। ਬਾਕੀ ਸਰਪੰਚਾਂ, ਨੰਬਰਦਾਰਾਂ ਤੇ ਐਮਸੀਆਂ ਨੂੰ ਔਨ ਬੋਰਡ ਕਰਨ ਦਾ ਪ੍ਰੋਸੈਸ ਹੈ ਜਿਹੜਾ ਉਹ ਚੱਲ ਰਿਹਾ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਦੇ ਉੱਪਰ ਜਲਦੀ ਔਨ ਬੋਰਡ ਹੋ। 1 ਜਨਵਰੀ ਤੋਂ ਅਸੀਂ ਸਾਰੇ ਦਾ ਸਾਰਾ ਪ੍ਰੋਸੈਸ ਹੈ ਜਿਹੜਾ ਉਹ ਆਫਲਾਈਨ ਖਤਮ ਕਰ ਦਾਂਗੇ ਤੇ ਸਾਰੀ ਔਨ ਬੋਰਡਿੰਗ ਹੈ ਜਿਹੜੀ ਹੋਣ ਤੋਂ ਬਾਅਦ ਆਨਲਾਈਨ ਹੀ ਜਿਹੜੇ ਸਰਵਿਸਿਜ਼ ਨੇ ਦਿੱਤੀਆਂ ਜਾਣਗੀਆਂ, ਆਫਲਾਈਨ ਕੰਮ ਹੀ ਖਤਮ ਕਰ ਦਾਂਗੇ। ਔਰ ਸਭ ਤੋਂ ਵੱਡੀ ਗੱਲ, ਖੁਸ਼ੀ ਦੀ ਗੱਲ ਇਹ ਹੈ ਕਿ ਸਿਰੇ ਤੱਕ ਪੂਰੇ ਦੇ ਪੂਰੇ ਬਿਊਰੋਕਰੈਟਿਕ ਸਿਸਟਮ ਦੇ, ਅਫਸਰੀ ਸਿਸਟਮ ਦੇ ਨਿਚਲਾ ਪੱਧਰ ਜਿਹੜਾ ਹੈਗਾ, ਯਾਨੀ ਕਿ ਸਰਪੰਚ, ਨੰਬਰਦਾਰ, ਐਮਸੀ, ਉੱਥੋਂ ਤੱਕ ਸਾਰੇ ਦੇ ਸਾਰੇ ਸਿਸਟਮ ਨੂੰ ਆਨਲਾਈਨ ਕਰਨ ਵਾਲਾ ਪੰਜਾਬ ਪੂਰੇ ਮੁਲਕ ਦੇ ਵਿੱਚੋਂ ਪਹਿਲਾ ਸੂਬਾ ਜਿਹੜਾ ਅੱਜ ਉਹ ਬਣ ਗਿਆ। ਕੀਰਤੀਮਾਨ ਜਿਹੜੇ ਪੰਜਾਬ ਨੇ ਸਥਾਪਿਤ ਕਰ ਦਿੱਤਾ। ਸੋ ਬਹੁਤ ਬਹੁਤ ਮੁਬਾਰਕਾਂ ਨੇ ਸਮੁੱਚੇ ਪੰਜਾਬ ਨੂੰ ਔਰ ਬਹੁਤ ਵੱਡੀ ਸਹੂਲਤ ਹੈ ਜਿਹੜੀ ਇਹ ਪੰਜਾਬ ਦੇ 3 ਕਰੋੜ ਜਨਤਾ ਨੂੰ ਇਹ ਮਿਲਣੀ ਅੱਜ ਤੋਂ ਹੀ ਸ਼ੁਰੂ ਹੋ ਚੁੱਕੀ ਹੈ।
ਅਮਨ ਜੀ, ਆਫਲਾਈਨ ਪਹਿਲਾਂ ਕਿੰਨੀਆਂ ਕੁ ਐਪਲੀਕੇਸ਼ਨਾਂ ਆਉਂਦੀਆਂ ਸੀਗੀਆਂ, ਜਿਹਦੇ ਨਾਲ ਹੁਣ ਅਫਸਰਾਂ ਨੂੰ ਵੀ ਰਾਹਤ ਮਿਲੇਗੀ ਤੇ ਕੰਮ ਜਲਦੀ ਹੋਏਗਾ?
ਦੇਖੋ, ਇਸ ਤਰ੍ਹਾਂ ਹੈ ਕਿ ਸਾਡੇ ਸੇਵਾ ਕੇਂਦਰ ਦੇ ਵਿੱਚ ਹੀ ਤਕਰੀਬਨ ਤਕਰੀਬਨ ਸਾਲਾਨਾ 80 ਲੱਖ ਤੋਂ 1 ਕਰੋੜ ਐਪਲੀਕੇਸ਼ਨ ਹੈ ਜਿਹੜੀ ਉਹ ਆ ਜਾਂਦੀ ਹੈ। ਸੋ ਹੁਣ ਤੁਸੀਂ ਉਹਦੇ ਵਿੱਚੋਂ ਇਹ ਮੰਨ ਕੇ ਚੱਲੋ, ਤੁਸੀਂ ਜੇ 30-40% ਵੀ ਜੇ ਪਟਵਾਰੀ ਦੇ ਜ਼ਰੀਏ ਨੀਚੇ ਤੱਕ ਜਾਣੀ ਸੀਗੀ, ਤਾਂ ਤਕਰੀਬਨ 20, 25, 30 ਲੱਖ ਲੋਕਾਂ ਨੂੰ ਇਹਦਾ ਸਿੱਧਮ ਸਿੱਧਾ ਲਾਹਾ ਹੈ ਜਿਹੜਾ। ਉਹਦੀ ਇੱਕ ਐਸਟੈਬਲਿਸ਼ਡ ਫਿਗਰ ਜੇ ਮੈਂ ਤੁਹਾਨੂੰ ਦੱਸਾਂ, ਜਿਹੜੀਆਂ ਪਿਛਲੇ 6 ਮਹੀਨਿਆਂ ਦੇ ਵਿੱਚ 8,65,000 ਸਰਵਿਸਿਜ਼ ਪਟਵਾਰੀਆਂ ਨੇ ਆਨਲਾਈਨ ਡਿਸਪੋਜ਼ ਆਫ ਕਰ ਦਿੱਤੀਆਂ, that means ਕਿ ਪੂਰੇ ਸਾਲ ਦੇ ਵਿੱਚ ਉਹਨਾਂ ਕੋਲ ਤਕਰੀਬਨ ਤਕਰੀਬਨ 17 ਲੱਖ ਐਪਲੀਕੇਸ਼ਨ ਹੈ ਜਿਹੜੀ ਉਹ ਪਟਵਾਰੀਆਂ ਕੋਲ ਆਉਣੀ ਹੈ। ਜਿਹੜੀ ਪਟਵਾਰੀ ਕੋਲ ਆਉਣੀ ਹੈ, ਉਹ ਨੀਚੇ ਜਾਂ ਐਮਸੀ ਕੋਲੇ ਜਾਊਗੀ ਜਾਂ ਸਰਪੰਚ ਕੋਲੇ ਜਾਊਗੀ ਜਾਂ ਨੰਬਰਦਾਰ ਕੋਲੇ ਜਾਊਗੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਸਾਲਾਨਾ 17, 18 ਲੱਖ, 20 ਲੱਖ ਦੇ ਕਰੀਬ ਲੋਕਾਂ ਨੂੰ ਇਹਦਾ ਸਿੱਧਮ ਸਿੱਧਾ ਲਾਹਾ ਹੈ ਜਿਹੜਾ ਉਹ ਮਿਲਣਾ ਸ਼ੁਰੂ ਹੋ ਗਿਆ ਅੱਜ ਤੋਂ।
ਅਮਨ ਜੀ, ਹਜੇ ਵੀ ਕਈ ਇਹੋ ਜਿਹੇ ਮਹਿਕਮੇ ਨੇ ਜਿਹੜੇ ਆਨਲਾਈਨ ਨਹੀਂ ਹੋਏ।
ਹਾਂਜੀ।
ਹਜੇ ਵੀ ਕਈ ਇਹੋ ਜਿਹੇ ਮਹਿਕਮੇ ਨੇ ਜਿਹੜੇ ਆਨਲਾਈਨ ਨਹੀਂ ਹੈ। ਕਿਆ ਆਉਣ ਵਾਲੇ ਦਿਨਾਂ ਦੇ ਵਿੱਚ ਉਨ ਮਹਿਕਮਿਆਂ ਦੀ ਸੇਵਾਵਾਂ ਵੀ ਆਨਲਾਈਨ ਕਰਨ ਦੀ?
ਦੇਖੋ, ਇਸ ਤਰ੍ਹਾਂ ਹੈ ਕਿ ਸੇਵਾ ਕੇਂਦਰ ਦੇ ਵਿੱਚ ਜਿੰਨੀਆਂ ਸਰਵਿਸਿਜ਼ ਨੇ, ਉਹ ਟਾਈਮ ਬਾਉਂਡ ਤਰੀਕੇ ਦੇ ਵਿੱਚ ਬੱਝਵੇਂ ਦਿਨਾਂ ਦੇ ਵਿੱਚ ਇੱਕ ਦਿਨ ਤੋਂ ਲੈ ਕੇ 45 ਦਿਨਾਂ ਦੇ ਤੱਕ ਉਹ ਅਸੀਂ ਸਰਵਿਸਿਜ਼ ਨੇ ਜਿਹੜੀਆਂ ਉਹ ਕਲੀਅਰ ਕਰ ਦਿੰਨੇ ਆ। ਹੁਣ ਪ੍ਰੋਬਲਮ ਉੱਥੇ ਆਉਂਦੀ ਹੈ ਕਿ ਜਿਹੜੀਆਂ ਮਹਿਕਮੇ ਹਜੇ ਵੀ ਆਫਲਾਈਨ ਚੱਲ ਰਹੇ ਨੇ, ਆਫਲਾਈਨ ਕੰਮ ਦੀ ਮੋਨੀਟਰਿੰਗ ਹੈ ਜਿਹੜੀ ਉਹ ਉੱਪਰ ਹੋ ਨਹੀਂ ਪਾਉਂਦੀ ਹੈਗੀ। ਹੁਣ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਬੜੀ ਜਲਦੀ ਲਾਂਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਵੱਖ-ਵੱਖ ਮਹਿਕਮੇ ਦੇ ਜਿਹੜੇ ਕਿ ਅੱਜ ਆਫਲਾਈਨ ਨੇ, ਚਾਹੇ ਉਹ ਰੈਵਨਿਊ ਹੈ, ਚਾਹੇ ਉਹ ਟਰਾਂਸਪੋਰਟ ਹੈ, ਲੋਕਲ ਗਵਰਨਮੈਂਟ ਹੈ, ਹਾਊਸਿੰਗ ਹੈ, ਉਹਨਾਂ ਦੀ ਵੀ ਆਨਲਾਈਨ ਮੋਨੀਟਰਿੰਗ 95 ਸਰਵਿਸਿਜ਼ ਦੀ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਜਦੋਂ ਉਹ ਮੋਨੀਟਰਿੰਗ ਸ਼ੁਰੂ ਹੋ ਗਈ ਹੈ, ਤਕਰੀਬਨ ਮਹੀਨੇ ਡੇਢ ਮਹੀਨੇ ਦੇ ਵਿੱਚ ਇਹ ਸਰਵਿਸ ਵੀ ਚਾਲੂ ਕਰ ਦਾਂਗੇ। ਜਦੋਂ ਮੋਨੀਟਰਿੰਗ ਆਨਲਾਈਨ ਸ਼ੁਰੂ ਹੋ ਗਈ ਤੇ ਉੱਥੇ ਵੀ ਲੋਕਾਂ ਨੂੰ ਸਰਵਿਸਿਜ਼ ਨੇ ਜਿਹੜੀਆਂ, ਹਰ ਐਪਲੀਕੇਸ਼ਨ ਡਿਸਪੋਜ਼ ਆਫ ਹੈ ਜਿਹੜੀ ਉਹ ਬੱਝਵੇਂ ਦਿਨਾਂ 'ਚ ਹੋਣ ਲੱਗ ਜੂਗੀ। ਇਹਦੇ ਨਾਲ ਪੰਜਾਬ ਪੂਰਾ 100% ਡਿਜੀਟਲ ਪਲੇਟਫਾਰਮ ਤੇ ਆ ਜਾਏਗਾ।
ਅਰੋੜਾ ਸਾਹਿਬ, ਕੱਲ੍ਹ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ, ਕੀ ਤੁਸੀਂ ਸਮਝਦੇ ਹੋ ਇਨਸਾਫ ਮਿਲੇਗਾ ਉਹਨਾਂ ਨੂੰ, ਜੋ ਉਹਨਾਂ ਵੱਲੋਂ ਮੰਗ ਲਗਾਤਾਰ ਐਮਐਸਪੀ ਦੀ ਕੀਤੀ ਜਾ ਰਹੀ ਹੈ?
ਦੇਖੋ, ਉਮੀਦ ਤੇ ਦੁਨੀਆ ਕਾਇਮ ਹੈ। ਅਸੀਂ ਤਾਂ ਉਮੀਦ ਵੀ ਕਰਦੇ ਹਾਂ, ਆਸ ਵੀ ਕਰਦੇ ਹਾਂ ਔਰ ਕੇਂਦਰ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਕਿ ਜੋ ਪੰਜਾਬ ਦੇ ਕਿਸਾਨ ਭਰਾਵਾਂ ਦੀਆਂ ਜੋ ਮੰਗਾਂ ਨੇ, ਜਿਹੜੀਆਂ ਕਿ ਸਾਰੀ ਦੀਆਂ ਸਾਰੀਆਂ ਕੇਂਦਰ ਸਰਕਾਰ ਦੇ ਨਾਲ ਰਿਲੇਟਡ ਨੇ, ਉਹਨਾਂ ਦੇ ਉੱਪਰ ਉਹ ਗੌਰ ਫਰਮਾਉਣ, ਉਹਨਾਂ ਮੰਗਾਂ ਨੂੰ ਹੱਲ ਕਰਨ, ਤਾਂ ਕਿ ਜੋ ਸੜਕਾਂ ਦੇ ਉੱਪਰ ਅੱਜ ਪੰਜਾਬ ਦਾ ਕਿਸਾਨ ਰੁਲ ਰਿਹਾ, ਉਹਨਾਂ ਦੀ ਖੱਜਲ ਖੁਆਰੀ ਜਿਹੜੀ ਉਹ ਬੰਦ ਹੋ ਸਕੇ।
ਅੱਛਾ ਅਰੋੜਾ ਸਾਹਿਬ, ਇੱਕ ਕੱਲ ਜੋ ਬਲਾਸਟ ਹੋਇਆ ਮਜੀਠਾ ਦੇ ਵਿੱਚ, ਉਹਦੇ ਤੇ ਹੁਣ ਆਬਜੈਕਸ਼ਨ ਵਿਕਰਮ ਮਜੀਠੀਆ ਵੱਲੋਂ ਵੀ ਜਤਾਇਆ ਗਿਆ ਕਿ ਉਹ ਬਲਾਸਟ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟਾਇਰ ਫਟਣ ਦੀ ਗੱਲਬਾਤ ਡੀਐਸਪੀ ਵੱਲੋਂ ਉੱਥੋਂ ਦੇ ਕਹੀ ਗਈ ਹੈ। ਇਹਦੇ ਵਿੱਚ ਟਾਇਰ ਫਟਿਆ ਸੀ, ਉਹ ਕਹਿੰਦੇ ਬਲਾਸਟ ਨਹੀਂ ਕੋਈ ਹੋਇਆ ਸੀ, ਟਾਇਰ ਫਟਿਆ ਸੀ ਮਜੀਠਾ
ਕੀ ਫਟਣ ਦੀ ਜੀ? ਕਿੱਥੇ?
ਮਜੀਠਾ ਸਾਹਿਬ ਪੁਲਿਸ ਥਾਣੇ
ਦੇ ਵਿੱਚ, ਥਾਣੇ ਦੇ ਵਿੱਚ ਜਿਹੜਾ ਹੋਇਆ ਸੀ, ਕੱਲ ਰਾਤ ਹੋਇਆ ਸੀ।
ਨਹੀਂ, ਤੇ ਉਹਦੇ ਚ ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਟਾਇਰ ਫਟਿਆ।
ਪੁਲਿਸ ਕਹਿ ਰਹੀ ਹੈ ਕਿ ਟਾਇਰ ਫਟਿਆ। ਮਜੀਠੀਆ ਸਾਹਿਬ ਦਾ ਕਹਿਣਾ ਕਿ ਉਹ ਬਲਾਸਟ ਸੀਗਾ ਤੇ ਕਿਸੇ ਨੇ, ਹਾਂ,
ਇੱਕ ਪੋਸਟ ਵੀ ਆਈ ਹੈ ਜੀ, ਹੈਪੀ ਪਾਸੀਆ ਵੱਲੋਂ
ਨਹੀਂ, ਉਹ ਮੈਂ
ਹੈਪੀ ਪਾਸ਼ੀਆ ਨੇ ਉਹਦੀ
ਪੋਸਟ ਪਾਈ ਗਈ ਹੈ।
to be very honest, ਮੈਂ ਦੇਖਿਆ ਨਹੀਂ ਹੈਗੇ ਜੋ ਤੁਸੀਂ ਕਹਿ ਰਹੇ ਹੋ।
claim ਕੀਤਾ ਵੀ ਮੈਂ ਕਰਾਇਆ ਬਲਾਸਟ।
ਮੇਰੇ ਕੋਲ ਪੂਰੇ ਫੈਕਟਸ ਨਹੀਂ ਹੈਗੇ, ਪਰ ਡੈਫੀਨੇਟਲੀ ਇਹ ਮਜੀਠੀਆ ਸਾਹਿਬ ਨੂੰ ਜਾਂ ਕਿਸੇ ਨੂੰ ਵੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਜੋ ਵੀ ਚਾਹੇ ਟਾਇਰ ਫਟੇ ਤੇ ਚਾਹੇ ਬਲਾਸਟ ਹੈ, ਜੋ ਵੀ ਹੈ, ਉਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਿਹੜਾ ਉਹ ਸਾਹਮਣੇ ਆਏਗਾ, ਅੰਡਰ ਇਨਵੈਸਟੀਗੇਸ਼ਨ ਹੋਏਗਾ ਇਹ ਜੇ। ਪਰ definitely I check it up with DGP also. ਹੋਰ ਜੀ?
Sir, Harmandir ਸਾਹਿਬ ਦੇ ਵਿੱਚ ਜਿਹੜੇ ਕੱਲ ਨਰਾਇਣ ਸਿੰਘ ਚੌਰਾ ਨੇ ਕੀਤਾ ਹੈ ਉੱਥੇ ਹਮਲਾ, ਉਹਦੇ ਬਾਰੇ ਇਹ ਗੱਲ ਇਹ ਹੈ ਕਿ ਉਹ ਕੋਈ ਡੀਐਸਪੀ ਸੀਗੇ ਉੱਥੇ, ਉਹਨਾਂ ਨੂੰ 3 ਦਿਨ ਪਹਿਲਾਂ ਹੱਥ ਨਾਲ ਮਿਲਿਆ ਉਹਨਾਂ ਨੂੰ ਤੇ ਵੀਡੀਓ ਵੀ ਆਈ ਹੈ ਤੇ ਉੱਪਰ ਕਾਰਵਾਈ ਨਹੀਂ ਕੋਈ ਹੋਈ।
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਇਹ ਗੱਲ ਤੁਹਾਡੀ ਠੀਕ ਹੈ ਕਿ ਉਹਨਾਂ ਦੀ ਵੀਡੀਓ ਹੱਥ ਮਿਲਾਉਣ ਸਾਹਮਣੇ ਆਈ ਹੈ, ਪਰ ਹੱਥ ਮਿਲਾਉਣ ਦੇ ਨਾਲ ਮੈਂ ਇਹ ਵੀ ਖੈਰ ਡੀਜੀਪੀ ਸਾਹਿਬ ਨੂੰ ਸੀਐਮ ਸਾਹਿਬ ਨੇ ਵੀ ਕਿਹਾ, ਮੇਰੀ ਵੀ ਗੱਲ ਹੋਈ ਹੈ ਕਿ ਸਾਰੇ ਸਾਰੇ ਮੈਟਰ ਨੂੰ ਇਨਵੈਸਟੀਗੇਟ ਕੀਤਾ ਜਾਵੇ। ਕਿਸੇ ਨਾਲ ਵੀ ਕਿਸੇ ਤਰੀਕੇ ਦਾ ਵੀ ਕੋਈ ਵੀ 1% ਵੀ ਕੋਈ ਲਿੰਕ ਹੋਏਗਾ ਜਾਂ ਇਨਵੋਲਵਮੈਂਟ ਹੋਏਗੀ, ਮੈਂ ਪੰਜਾਬ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਦੇ ਨਾਲ ਲਿਹਾਜ਼ ਨਹੀਂ ਕੀਤੀ ਜਾਊਗੀ। ਸੋ ਪਰ ਫਿਰ ਵੀ ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਪੁਲਿਸ ਦੇ ਇੱਕ ਏਐਸਆਈ ਦੀ ਹਿੰਮਤ ਦੇ ਨਾਲ ਇਹ ਜਿਹੜਾ ਸਾਰਾ ਬਹੁਤ ਵੱਡਾ ਕਾਂਡ ਹੋ ਜਾਣਾ ਸੀਗਾ, ਉਹਦੇ ਵਿੱਚ ਪੰਜਾਬ ਪੁਲਿਸ ਨੇ ਵੀ ਚੰਗੀ ਭੂਮਿਕਾ ਜਿਹੜੀ ਨਿਭਾਈ ਹੈ, ਉਹਦੇ ਲਈ ਮੁਬਾਰਕਾਂ ਵੀ ਨੇ ਉਹਨਾਂ ਨੂੰ।
ਉਪ ਰਾਸ਼ਟਰਪਤੀ ਨੇ ਕਿਹਾ ਹੈਗਾ ਆ ਖੇਤੀਬਾੜੀ ਮੰਤਰੀ ਕੇਂਦਰ ਵਾਲਿਆਂ ਨੂੰ ਕਿ ਤੁਸੀਂ ਕਿਸਾਨਾਂ ਦੀਆਂ ਗੱਲਾਂ ਸੁਣੋ ਤੇ ਕਿਸਾਨਾਂ ਦੇ ਮਸਲਿਆਂ ਨੂੰ ਹੱਲ ਕਰੋ। ਕਿਉਂ ਨਹੀਂ ਹੱਲ ਹੋ ਰਿਹਾ ਹੈਗਾ?
ਇਹ ਤਾਂ ਦੇਖੋ, ਅਸੀਂ ਤਾਂ ਪਹਿਲੇ ਦਿਨ ਹੀ ਕਹਿੰਦੇ ਆ ਰਹੇ ਹਾਂ। ਹੁਣ ਉਪ ਰਾਸ਼ਟਰਪਤੀ ਸਾਹਿਬ ਵੱਲੋਂ ਇਹ ਬਿਆਨ ਦੇਣਾ, ਇਹਦਾ ਮਤਲਬ ਕਿ ਦੇਸ਼ ਦੀ ਲੀਡਰਸ਼ਿਪ ਔਰ ਬੀਜੇਪੀ ਦੀ ਲੀਡਰਸ਼ਿਪ ਇਹ ਮੰਨਦੀ ਤਾਂ ਹੈ ਕਿ ਕਿਸਾਨਾਂ ਦੇ ਮਸਲੇ ਮੁੱਦੇ ਜੈਨੂਇਨ ਨੇ, ਉਹਨਾਂ ਦੇ ਨਾਲ ਧੱਕਾ ਹੋ ਰਿਹਾ ਹੈ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈਗੀ। ਸੋ ਮੈਂ ਸਮਝਦਾ ਕਿ ਚਾਹੇ ਦੇਰ ਆਏ ਦਰੁਸਤ ਆਏ, ਉਪ ਰਾਸ਼ਟਰਪਤੀ ਸਾਹਿਬ ਵੱਲੋਂ ਇਹ ਕਹਿਣਾ ਤੇ ਹੁਣ ਤਾਂ ਸ਼ਾਇਦ ਬੀਜੇਪੀ ਦੀ ਕੇਂਦਰ ਸਰਕਾਰ ਦੇ ਕੰਨਾਂ ਦੇ ਉੱਪਰ ਜੂੰ ਸਰਕ ਪਏ।
ਠੀਕ ਹੈ।
ਮਿਹਰਬਾਨੀ।
ਕਾਰਪੋਰੇਸ਼ਨ ਸਰ, ਇੱਕ ਕਾਰਪੋਰੇਸ਼ਨ ਦੇ ਇਲੈਕਸ਼ਨ ਤੇ ਥੋੜਾ ਜਿਹਾ ਕਾਰਪੋਰੇਸ਼ਨ
ਪੂਰੀ ਪੂਰੀ ਤਿਆਰੀ ਹੈ ਜੀ, ਬੇਫਿਕਰ ਹੋ ਤੁਸੀਂ।
ਬੈਕ ਸਰ, ਬੈਕ, ਇੱਕ ਵਾਰੀ ਬੈਕ ਕਰ।
ਕੈਮਰਾ ਆਊਟ ਹੋ ਗਿਆ।
ਸਰ, ਇੰਪੋਰਟੈਂਟ ਹੈ।
ਸਰ, ਨਗਰ ਨਿਗਮ ਚੋਣਾਂ ਨੂੰ ਲੈ ਕੇ ਕੀ ਤਿਆਰੀ ਹੈ ਜੀ?
ਸਾਰੀ ਤਿਆਰੀ ਹੈ ਜੀ, ਬਿਲਕੁਲ ਬੇਫਿਕਰ ਰਹੋ ਤੁਸੀਂ ਵੀ ਔਰ ਬਾਕੀ ਵਿਰੋਧੀ ਧਿਰਾਂ ਵੀ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੇ ਇਹਨਾਂ ਤਿੰਨ ਬਾਈ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਫਤਵਾ ਜਿਹੜਾ ਉਹ ਦਿੱਤਾ ਹੈ, ਉਸੇ ਤਰੀਕੇ ਦੇ ਨਾਲ ਪੰਜਾਬ ਦੀਆਂ ਪੰਜੇ ਕਾਰਪੋਰੇਸ਼ਨਸ ਔਰ 44 ਜਿਹੜੀਆਂ ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਨੇ, ਉਹਨਾਂ ਦੀ ਪੂਰੀ ਤਿਆਰੀ ਹੈ। ਵੱਖ-ਵੱਖ ਟੀਮਾਂ ਬਣਾ ਕੇ ਮਿਨਿਸਟਰ ਸਾਹਿਬਾਨਾਂ ਦੀ ਆਬਜ਼ਰਵੇਸ਼ਨ ਦੇ ਵਿੱਚ ਉਹ ਜ਼ਿਲ੍ਹਿਆਂ ਦੇ ਵਿੱਚ ਜਾ ਰਹੀਆਂ ਨੇ ਤੇ ਬਹੁਤ ਵੱਡੇ ਮੈਂਡੇਟ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਜੇਤੂ ਹੋ ਕੇ ਸਾਹਮਣੇ ਆਏਗੀ।
ਇਸੀ ਮਹੀਨੇ ਹੋਣਗੇ ਕਿ ਅਗਲੇ ਮਹੀਨੇ ਹੋਣਗੇ?
ਇਹ ਤਾਂ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਪੁੱਛੋ ਜਾ ਕੇ, ਮੈਂ ਕਿਵੇਂ ਦੱਸ ਸਕਦਾ?
ਸਰ, ਤੁਸੀਂ ਇੱਕ ਬੇਨਤੀ ਵੀ ਕੀਤੀ ਸੀ ਕਿ ਪੰਦਰਵਾੜਾ ਹੈਗਾ, ਸ਼ਹੀਦੀ ਪੰਦਰਵਾੜਾ, ਉਸ ਇਹਨਾਂ ਆਖਰੀ 15 ਦਿਨਾਂ ਦੇ ਵਿੱਚ ਹੋਣੀ ਚਾਹੀਦੀ ਹੈ, ਗਰਮੀ 'ਚ ਸ਼ੁਰੂਆਤ 'ਚ ਹੋਣੀ ਚਾਹੀਦੀ ਹੈ। ਤੁਹਾਡੀ ਪਾਰਟੀ ਵੱਲੋਂ ਵੀ ਇਹ ਸਟੈਂਡ ਲਿਆ ਗਿਆ ਕਿ ਇਹ ਇਹਨਾਂ ਦਿਨਾਂ 'ਚ ਨਹੀਂ ਹੋਣੀ ਚਾਹੀਦੀ।
ਨਹੀਂ, ਦੇਖੋ, ਮੈਂ ਬਿਲਕੁਲ ਮੇਰੇ ਸਾਰੇ ਵੀਰਾਂ ਦੇ ਇਮੋਸ਼ਨਸ ਦੇ ਨਾਲ ਸਹਿਮਤ ਹਾਂ ਕਿ ਇਹ ਜਿਹੜਾ ਪੰਦਰਵਾੜਾ ਹੁੰਦਾ ਜਾਂ ਖਾਸ ਤੌਰ ਤੇ ਜਿਹੜਾ ਇੱਕ ਹਫਤਾ ਹੁੰਦਾ ਸ਼ਹੀਦੀਆਂ ਦਾ, ਤੇ ਉਹਦੇ ਵਿੱਚ ਇਮੋਸ਼ਨਸ ਨੇ ਜਿਹੜੇ ਉਹ ਬੜੇ ਪੰਜਾਬ ਦੇ ਲੋਕਾਂ ਦੇ ਜੁੜੇ ਹੁੰਦੇ ਨੇ। ਮੈਂ ਬਾਕੀ ਪਾਰਟੀਆਂ ਨੇ ਵੀ ਬੇਨਤੀ ਕੀਤੀ ਹੈ, ਮੈਂ ਵੀ ਪਿਛਲੇ ਦਿਨਾਂ 'ਚ ਅਪੀਲ ਕੀਤੀ ਹੈ ਚੀਫ ਇਲੈਕਸ਼ਨ ਆਫੀਸਰ ਨੂੰ ਕਿ ਉਹਨਾਂ ਇਮੋਸ਼ਨਸ ਦਾ ਧਿਆਨ ਰੱਖ ਕੇ ਜਿਹੜਾ ਫੈਸਲਾ ਜਿਹੜਾ ਉਹ ਲਿਆ ਜਾਵੇ। ਹੁਣ ਉਹ ਕੀ ਫੈਸਲਾ ਲੈਂਦੇ ਨੇ, ਇਹ ਤਾਂ ਉਹਨਾਂ ਦਾ ਪ੍ਰੈਰੋਗੇਟਿਵ ਹੈ।
ਠੀਕ ਹੈ ਜੀ, thank you.
Thank you.